ਬੈਠੀ ਹੋਈ ਹਾਂ ਮੈਂ ਕੱਲ੍ਹ ਦੀ ਭੁੱਖੀ ਪਿਆਸੀ ਬੈਠੀ ਹਾਂ ਧਰਨੇ 'ਤੇ। ਜਿਹੜਾ ਧਰਨੇ ਦਾ ਉਹ ਲੱਗਿਆ ਹੋਇਆ ਸੀ ਬੋਰਡ, ਉਹ ਵੀ ਉਤਾਰ ਕੇ ਲੈ ਗਏ ਉਹ। ਪੁਲਿਸ ਵਾਲੇ ਰਾਤ ਆਏ ਸੀ, 9 ਵਜੇ ਆਏ ਸੀ, ਕਹਿੰਦੇ ਆਓ ਥਾਣੇ ਜੀ, ਜਦ ਕਿ 9 ਵਜੇ ਆ ਨਹੀਂ ਸਕਦੇ ਹੈਗੇ। ਬੈਠੀ ਹੋਈ ਹਾਂ ਮੈਂ ਕੱਲ੍ਹ ਦੀ ਭੁੱਖੀ ਪਿਆਸੀ ਬੈਠੀ ਹਾਂ ਧਰਨੇ 'ਤੇ। ਜਿਹੜਾ ਧਰਨੇ ਦਾ ਉਹ ਲੱਗਿਆ ਹੋਇਆ ਸੀ ਬੋਰਡ, ਉਹ ਵੀ ਉਤਾਰ ਕੇ ਲੈ ਗਏ ਉਹ। ਪੁਲਿਸ ਵਾਲੇ ਰਾਤ ਆਏ ਸੀ, 9 ਵਜੇ ਆਏ ਸੀ, ਕਹਿੰਦੇ ਆਓ ਥਾਣੇ ਜੀ, ਜਦ ਕਿ 9 ਵਜੇ ਆ ਨਹੀਂ ਸਕਦੇ ਹੈਗੇ।
ਧਰਨਾ, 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 ਪਤੀ ਦੀ ਹੱਟੀ ਤੇ ਪਤਨੀ ਦਾ ਧਰਨਾ। ਕੜਾਕੇ ਦੀ ਠੰਡ 'ਚ ਮਾਸੂਮ ਬੱਚੇ ਨੂੰ ਨਾਲ ਲੈ ਕੇ ਬਹਿ ਗਈ ਦੁਕਾਨ ਦੇ ਬਾਹਰ। ਦਿਨ ਵੀ ਬਾਹਰ ਬਿਤਾਇਆ ਤੇ ਰਾਤ ਵੀ ਬਿਤਾਈ ਦੁਕਾਨ ਦੇ ਬਾਹਰ। ਹਾਲਾਂਕਿ ਪੁਲਿਸ ਨੇ ਉਠਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਨਹੀਂ ਮੰਨੀ ਬੀਬੀ, ਨਹੀਂ ਮੰਨੀ ਬੀਬੀ, ਨਹੀਂ ਮੰਨੀ ਬੀਬੀ। ਦਰਅਸਲ ਇਹ ਮਸਲਾ ਪਟਿਆਲੇ ਦਾ ਹੈ, ਜਿੱਥੇ ਇੱਕ ਪਤਨੀ ਦਾਅਵਾ ਕਰ ਰਹੀ ਹੈ ਕਿ ਉਸ ਦਾ ਪਤੀ ਆਪਣੀ ਪਹਿਲੀ ਪਤਨੀ ਕੋਲ ਵਾਪਸ ਚਲਾ ਗਿਆ ਤੇ ਉਸ ਨੂੰ ਕੋਈ ਖਰਚਾ ਵੀ ਨਹੀਂ ਮਿਲਿਆ। ਹਾਲਾਂਕਿ ਪਤੀ ਦਾ ਦਾਅਵਾ ਹੈ ਕਿ ਅਦਾਲਤ ਵੱਲੋਂ ਖਰਚਾ ਦਿੱਤਾ ਗਿਆ, ਪਰ ਉਹ ਖਰਚਾ ਲੈਣ ਨਹੀਂ ਆਈ। ਸੋ ਪਤਨੀ ਆਪਣੀ ਪਤੀ ਦੀ ਉਸ ਦੁਕਾਨ ਦੇ ਬਾਹਰ ਬਹਿ ਗਈ ਹੈ ਤੇ ਪਤਨੀ ਦਾਅਵਾ ਕਰ ਰਹੀ ਹੈ ਕਿ ਕੋਰਟ 'ਚ ਪਤੀ ਇਹੀ ਕਹਿ ਰਿਹਾ ਕਿ ਇਹ ਦੁਕਾਨ ਪਤਨੀ ਦੀ ਹੈ। ਹਾਲਾਂਕਿ ਪਤੀ ਐਸੀ ਕਿਸੇ ਵੀ ਗੱਲ ਤੋਂ ਇਨਕਾਰ ਕਰ ਰਿਹਾ, ਪਰ ਪਤੀ ਪਤਨੀ ਦੇ ਇਸ ਵਿਵਾਦ ਦੇ ਵਿੱਚ ਪਤਨੀ ਦੇ ਹਾਈ ਵੋਲਟੇਜ ਡਰਾਮੇ ਨੇ ਪਤੀ ਨੂੰ ਪਰੇਸ਼ਾਨੀ 'ਚ ਪਾ ਦਿੱਤਾ ਹੈ। DainikMail Punjabi TV ਦੇ ਲਈ ਅਮਨ ਤੱਗੜ ਦੀ ਰਿਪੋਰਟ।
ਕੀ ਕਾਰਨ ਉਹਦੇ ਧਰਨਾ ਦੇ ਰਹੇ ਰਾਤ ਕੱਲ੍ਹ ਦੇ ਬੈਠੇ ਹੋਏ?
ਮੇਰੇ ਘਰ ਵਾਲੇ ਨੇ, ਸਾਡੇ ਦੋਨਾਂ ਦੀ ਸੈਕਿੰਡ ਮੈਰਿਜ ਹੋਈ ਹੋਈ ਹੈ। ਇਹਨਾਂ ਦੀ ਪਹਿਲੀ ਮੈਰਿਜ ਹੋਈ ਪਈ ਸੀ, ਉਹਨਾਂ ਦੇ ਦੋ ਬੱਚੇ ਸੀਗੇ, ਜਦ ਕਿ ਡਿਵੋਰਸ ਵੀ ਹੋਇਆ ਪਿਆ ਉਹ ਤੋਂ। ਉਹ ਹੈਗੀ ਅਤੇ ਮੇਰੇ ਨਾਲ ਵਿਆਹ ਹੋਇਆ ਪਿਆ, ਮੇਰੇ ਪਹਿਲੇ ਬੱਚਾ ਕੋਈ ਨਹੀਂ ਸੀਗਾ, ਉਸ ਤੋਂ ਬਾਅਦ ਇਹ ਬੱਚਾ ਹੋਇਆ ਹੋਇਆ। ਮੇਰੇ ਘਰ ਵਾਲੇ ਨੇ ਉਹਨਾਂ ਨੂੰ ਰੱਖਣਾ ਸ਼ੁਰੂ ਕਰਤਾ ਅਤੇ ਮੇਰੇ ਕੋਰਟ ਵਿੱਚ ਇਹ ਪ੍ਰੂਫ ਕਰਤਾ ਕਿ ਇਹ ਬਿਜ਼ਨਸ ਮੇਰਾ, ਜਿਸ ਕਰਕੇ ਮੈਨੂੰ ਖਰਚਾ ਨਹੀਂ ਲੱਗਿਆ। ਖਰਚਾ ਨਾ ਲੱਗਣ ਕਰਕੇ ਮੇਰੇ ਕੋਲ ਖਰਚਾ ਨਹੀਂ ਹੈਗਾ। ਉਸ ਤੋਂ ਬਾਅਦ ਜਿਹੜੇ ਘਰ 'ਚ ਮੈਂ ਰਹਿੰਦੀ ਸੀਗੀ, ਉਹ ਬੈਂਕ ਦੇ ਵਿੱਚ ਪਲੱਜ ਸੀਗਾ। ਇਹਨਾਂ ਨੇ ਖਰਚਾ ਬੰਦ ਕਰਤਾ, ਕਿਸ਼ਤ ਦੇਣੀ ਬੰਦ ਕਰਤੀ ਅਤੇ ਬੈਂਕ ਵਾਲੇ 15 ਤਰੀਕ ਨੂੰ ਖਾਲੀ ਕਰਨ ਆ ਰਹੇ ਹੈ, ਜਿਸ ਕਰਕੇ ਮੇਰੇ ਸਿਰ ਤੋਂ ਛੱਤ ਚੱਕੀ ਗਈ, ਮੇਰਾ ਬੱਚਾ ਸੜਕ 'ਤੇ ਆ ਗਿਆ। ਮੇਰਾ ਬੱਚਾ ਨਹੀਂ, ਨਾਲ ਇਹਦਾ ਬੱਚਾ ਵੀ ਹੈਗਾ, ਜੋ ਇਹਦਾ ਬੱਚਾ ਵੀ ਆ ਮੰਨੇ। ਇਹ ਅਸੀਂ ਸੜਕ 'ਤੇ ਆ ਗਏ ਹੁਣ ਦੋਨੋਂ ਜਾਣੇ। ਅਤੇ ਕੱਲ੍ਹ ਦੇ ਮੈਂ ਇੱਥੇ ਧਰਨੇ 'ਤੇ ਬੈਠੀ ਹਾਂ ਕਿ ਮੈਨੂੰ ਜਾਂ ਤਾਂ ਉਹ ਬਿਜ਼ਨਸ ਦਿਖਾਇਆ ਜਾਵੇ ਜੋ ਮੇਰੇ ਨਾਮ 'ਤੇ ਇਹਨੇ ਕੋਰਟ 'ਚ ਪ੍ਰੂਫ ਕੀਤਾ, ਜਿਹਦੇ ਕਰਕੇ ਮੈਨੂੰ ਖਰਚਾ ਨਹੀਂ ਲੱਗਿਆ।
ਹੋਰ ਕੀ ਮੰਗ ਕੀ ਕਰਦੇ ਹੋ?
ਮੰਗ ਮੈਂ ਇਨਸਾਫ ਚਾਹੁੰਦੀ ਹਾਂ ਕਿ ਮੇਰੇ ਜਾਂ ਸਿਰ 'ਤੇ ਛੱਤ ਚਾਹੀਦੀ ਹੈ, ਆ ਬੱਚੇ ਨੂੰ ਸਾਂਭਿਆ ਜਾਵੇ, ਸਾਡਾ ਖਰਚਾ ਚੱਕਿਆ ਜਾਵੇ।
ਕਿੰਨੇ ਸਾਲ ਹੋ ਗਏ ਤੁਹਾਡੀ ਮੈਰਿਜ ਨੂੰ?
6 ਸਾਲ ਹੋ ਗਏ।
ਤੇ ਉਹਨਾਂ ਰਾਤ ਦੇ ਕਿੰਨੇ ਹੁਣ ਕਿੰਨੇ ਕੁ ਸਮੇਂ ਲਈ ਬੈਠੇ ਅੱਗੇ ਵੀ?
ਅੱਗੇ ਬੈਠੂੰਗੀ ਜਦ ਤੱਕ ਨਹੀਂ ਇਨਸਾਫ ਮਿਲੂਗਾ। ਰਾਤ ਪੁਲਿਸ ਆਈ ਹੈ, ਪੁਲਿਸ ਨੇ ਧਮਕੀਆਂ ਦਿੱਤੀਆਂ ਵੀ ਅਸੀਂ ਤੁਹਾਨੂੰ ਥੱਪੜ ਮਾਰ ਕੇ ਕੱਢਾਂਗੇ ਬਾਹਰ। ਮੈਨੂੰ ਲੜਾਈਆਂ ਕਰਕੇ ਗਿਆ ਉਰੇ, ਸਾਰਾ ਕੁਝ ਤੋੜ ਕੇ ਗਿਆ, ਮੇਰਾ ਸਾਰਾ ਸਮਾਨ ਚੱਕ ਕੇ ਲੈ ਗਿਆ ਉਰੋਂ, ਕੰਬਲ ਕੁੰਬਲ ਜੋ ਬੱਚੇ ਦਾ ਵੀ ਪਿਆ ਸੀ, ਮੇਰਾ ਪਿਆ, ਸਾਰਾ ਕੁਝ ਚੱਕ ਕੇ ਲੈ ਗਿਆ। ਮੇਰੇ ਹੱਥੋਂ ਪਾਈ ਕੀਤੀ ਸਵੇਰੇ ਪੂਰੀ, ਉਹਦੇ ਵਿੱਚ ਮੈਨੇ ਔਨਲਾਈਨ ਹੋਈ ਹੈ, ਵੀਡੀਓ ਲਾਈਵ ਕੀਤੇ ਹੈ, ਸਾਰਾ ਕੁਝ ਕੀਤਾ ਹੈ। ਮੈਂ ਹੁਣ ਪਰੇਸ਼ਾਨ ਹੋ ਗਈ ਪੂਰੀ ਸਿਰ।
ਇੱਕ ਬੇਨਤੀ ਸੁਣੋ ਵੀ ਇੰਨਾ ਕੁ ਟੌਰਚਰ ਕੀਤਾ ਜਾਂਦਾ ਔਰਤ ਦੁਆਰਾ, ਹਰ ਚੀਜ਼ ਕਹਿੰਦੀ ਹੈ ਵੀ ਇਹ ਮਜਲੂਮ ਔਰਤ ਹੈ ਜੀ, ਇਹ ਬੱਚਾ ਹੈ ਜੀ, ਤੁਸੀਂ ਨਜਾਇਜ਼ ਕਰ ਰਹੇ ਹੋ ਜੀ, ਤੁਸੀਂ ਇਸ ਤਰ੍ਹਾਂ ਕਰ ਰਹੇ ਹੋ ਜੀ। ਉਹ ਹਾਲੇ ਤਾਂ ਮੇਰਾ ਘਰ ਪਰਿਵਾਰ ਨਹੀਂ ਹੈ ਕੋਈ ਹੋਰ, ਮੇਰੇ ਮਾਂ ਬਾਪ ਨਹੀਂ ਹੈਗੇ, ਮੇਰੇ ਭਾਈ ਭੈਣ ਨਹੀਂ ਹੈਗੇ। ਇਹ ਉਹਨਾਂ 'ਤੇ ਵੀ ਕੇਸ ਪਾ ਦਿੰਦੀ, ਉਹ ਵੀ ਨਹੀਂ ਕੇਸ ਪਾਏ, ਫਿਰ ਵੀ ਕੇਸ ਪਾਤੇ। ਕੇਸ ਪਾਏ ਹੋਏ ਨੇ, ਕੋਰਟ 'ਚ ਕੇਸ ਚੱਲ ਰਹੇ, ਕੋਰਟ ਨੇ ਖਰਚਾ ਲਾਇਆ ਹੋਇਆ, ਸਾਡਾ ਸੈਟਲਮੈਂਟ ਦਾ ਚੱਲ ਰਿਹਾ ਮਸਲਾ, ਅਸੀਂ ਸੈਟਲ ਕਰ ਰਹੇ ਨੇ, ਗੱਲਬਾਤ ਚੱਲ ਰਹੀ ਹੈ। ਇਹ ਬਿਨਾਂ ਮਤਲਬ ਤੋਂ ਆ ਕੇ ਮੈਂਟਲ ਹਾਈ ਕਰਨ ਵਾਸਤੇ ਕਰ ਰਹੀ ਹੈ। ਇਹੀ ਕੋਰਟ 'ਚ ਗਈ ਹੈ, ਇੱਥੇ ਹੀ ਉਹਨੂੰ ਕੋਰਟ 'ਚੋਂ ਖਰਚਾ ਲੱਗਿਆ ਲੁਧਿਆਣੇ ਤੋਂ, ਔਰ ਖਰਚਿਆਂ ਨੂੰ ਲੱਗ ਚੁੱਕਿਆ। ਤਿੰਨ ਵਾਰ ਮੈਂ ਉੱਥੇ ਜਾ ਆਇਆ ਪੈਸੇ ਲੈ ਕੇ, ਇਹ ਉੱਥੇ ਲੈਣ ਨਹੀਂ ਆਈ। ਕੋਰਟ ਦੇ ਵਿੱਚ ਰਿਪੋਰਟਿੰਗ ਹੋਈ ਹੋਈ ਹੈ ਵੀ ਡਿੰਪਲ ਗੋਇਲ ਆਪਣੇ ਹੀ ਕੇਸ ਦੇ ਵਿੱਚ ਖਰਚਾ ਲੱਗਿਆ ਹੋਇਆ ਲੈਣ ਨਹੀਂ ਆਈ। ਤਿੰਨ ਵਾਰ ਮੈਂ ਉੱਥੇ ਜਾ ਆਇਆ, ਗੱਲ ਸਮਝੋ। 10 ਤਰੀਕ ਦੀ ਪੇਸ਼ੀ ਹੈ, 10 ਜਨਵਰੀ ਦੀ। ਰਿਕਾਰਡਿੰਗਾਂ ਕਰਨ 'ਚ ਮਾਹਿਰ ਹੈ ਇਹ, ਰਿਕਾਰਡਿੰਗਾਂ ਕਰ ਰਹੀ ਹੈ ਬਸ ਵੀ ਕੋਈ ਰਿਕਾਰਡਿੰਗ ਹੱਥ ਲੱਗੇ ਔਰ ਮੈਂ ਜਾ ਕੇ ਕੋਰਟ 'ਚ ਰਿਕਾਰਡਿੰਗ ਦੇਵਾਂ। ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੈ। ਸਾਡੀ ਗੱਲਬਾਤ ਚੱਲ ਰਹੀ ਹੈ, ਸੈਟਲਮੈਂਟ ਹੋ ਜਾਏਗੀ, ਸੈਟਲ ਕਰ ਰਹੇ ਹਾਂ।
ਗੋਇਲ ਸਾਹਿਬ, ਇਹਨਾਂ ਨੇ ਇਲਜ਼ਾਮ ਲਾਇਆ ਕਿ ਤੁਸੀਂ ਉਹਨਾਂ ਦੇ ਘਰ ਵਿੱਚ ਉਹਨਾਂ ਨੇ ਵੀਡੀਓ ਵੀ ਸਾਨੂੰ ਕੀਤੀ ਹੈ ਤੇ ਫੋਟੋਆਂ ਵੀ ਜੀ ਤੋੜ ਭੱਜ ਕੀਤੀ ਹੈ ਤੁਸੀਂ।
ਸਰ ਭਾਜੀ, ਮੇਰੀ ਠੰਡੇ ਦਿਮਾਗ ਨਾਲ ਗੱਲ ਸੁਣੋ। ਘਰ ਮੇਰਾ ਹੈ ਨਾ ਉਹ, ਇਹਨੇ ਮੰਨਿਆ ਨਾ, 2 ਸਾਲ ਤੋਂ ਘਰ 'ਚ ਹੀ ਰਹਿ ਰਹੀ ਹੈ, ਮੈਂ ਕਿਰਾਏ 'ਤੇ ਰਹਿ ਰਿਹਾ, ਮੈਂ ਕਿੱਥੇ ਗਿਆ ਘਰ?
ਲੇਕਿਨ ਇਹ ਇਲਜ਼ਾਮ ਲਾਉਂਦੀ ਕਿ ਤੁਸੀਂ ਪਹਿਲੀ ਬੀਬੀ ਨਾਲ ਰਹਿੰਦੇ ਹੋ, ਬੱਚਿਆਂ ਨਾਲ ਰਹਿੰਦੇ ਹੋ।
ਉਹ ਸਰ ਇਹਨੇ ਕੋਰਟ 'ਚ ਪਾਇਆ ਹੋਇਆ ਨਾ ਜੀ ਇਹਨੇ ਸਾਰਾ ਕੁਛ। ਇਲਜ਼ਾਮ ਲਾਉਣ ਨਾਲ ਕੀ ਹੁੰਦਾ? ਮੈਂ ਤੁਹਾਡੇ ਤੇ ਇਲਜ਼ਾਮ ਲਾਉਣਾ, ਤੁਹਾਨੇ ਮੇਰੇ ਥੱਪੜ ਮਾਰਿਆ, ਮੈਂ ਕੋਰਟ ਚਲਾ ਗਿਆ, ਫਿਰ ਉਹ ਮੈਟਰ ਕੋਰਟ ਚਲਾ ਗਿਆ ਨਾ। ਮੈਂਨੇ ਐਸਾ ਕੁਛ ਨਹੀਂ ਕੀਤਾ। ਕੋਰਟ 'ਚ ਮੈਟਰ ਚੱਲ ਰਿਹਾ, ਕੋਰਟ ਨੇ ਆਪਣੇ ਆਪ ਖਰਚਾ ਲਾਇਆ, ਕੋਰਟ 'ਚ ਕੇਸ ਚੱਲ ਰਹੇ ਹੈ। ਪਟਿਆਲੇ ਵੀ ਨੇ ਮੇਰੀ ਸਾਰੀ ਜਾਇਦਾਦ ਜਿਹੜੀ, ਮੇਰੇ ਕੋਲ ਕੋਈ ਜਾਇਦਾਦ ਹੀ ਨਹੀਂ ਰਹੀ, ਇਹਨੇ ਜਾਇਦਾਦ ਸਾਰੀ ਮੇਰੀ ਸਟੇ ਕਰਨ ਵਾਸਤੇ, ਜਿੱਥੋਂ ਸ਼ੁਰੂਆਤ ਹੋਈ 4 ਸਾਲ ਤੋਂ ਸਟੇ ਕਰਨ ਵਾਸਤੇ ਕਰੀ ਹੋਈ ਹੈ। ਕੋਰਟ 'ਚ ਕੇਸ ਚੱਲ ਰਹੇ ਹੈ।
ਤੇ ਜਿਹੜੀ ਪ੍ਰਾਪਰਟੀ ਤੇ ਧਰਨਾ ਕਰੇ ਕਿ ਮੇਰੇ ਨਾਮ ਤੇ ਕੀਤੀ ਹੋਈ ਹੈ, ਲੇਕਿਨ ਮੈਨੂੰ ਮਲਕੀਅਤ ਨਹੀਂ।
ਦਿਖਾ ਕੇ ਮਲਕੀਅਤ ਦਿਖਾ, ਰਜਿਸਟਰੀ ਦਿਖਾ ਇਹਦੀ ਮਲਕੀਅਤ, ਕੋਈ ਦਿੱਕਤ ਹੀ ਕੋਈ ਨਹੀਂ। ਮੈਂ ਤਾਂ ਕਹਿੰਦਾ ਜਿਹਦੀ ਮਲਕੀਅਤ ਹੈ ਲੈ ਲਓ, ਜਿਹੜਾ ਮਾਲਕ ਹੈ ਲੈ ਲਓ, ਦਿਖਾ ਆਪਣੀ ਮਲਕੀਅਤ।
ਲੇਕਿਨ ਤੁਹਾਨੂੰ ਨਹੀਂ ਲੱਗੇ ਛੋਟਾ ਜਿਹਾ ਬੱਚਾ ਹੋ ਕੇ ਇੱਕ ਬੱਚੇ ਨਾਲ ਇੱਕ ਮਹਿਲਾ ਬੈਠੀ ਹੈ, ਨਜਾਇਜ਼ ਬੈਠੀ ਹੈ
ਨਜਾਇਜ਼ ਹੋ ਰਿਹਾ ਉਹਦੇ ਨਾਲ, ਬੱਚੇ ਨਾਲ।
ਸਰ ਉਹ ਕੋਰਟ ਦੇਖ ਰਿਹਾ ਜੀ ਸਾਰਾ ਕੁਛ।
ਧਰਨੇ?
ਮੈਂ ਤੁਹਾਨੂੰ ਪਹਿਲਾਂ ਅਰਜ਼ ਕਰਕੇ ਦੱਸਿਆ ਵੀ ਮਜਲੂਮ ਔਰਤ ਔਰ ਮਜਲੂਮ ਬੱਚਾ ਕਰ ਲੈਂਦਾ, ਫਿਰ ਉਸ ਮਜਲੂਮ ਔਰਤ ਦੇ ਬੱਚੇ ਕਿਆ ਹੁੰਦਾ ਜੀ? ਤੁਹਾਨੂੰ ਤਾਂ ਨਜ਼ਰ ਆ ਰਿਹਾ ਨਾ ਜੀ, ਤੁਹਾਨੂੰ ਮੈਂ ਨਹੀਂ ਨਜ਼ਰ ਆ ਰਿਹਾ ਨਾ। ਜਿਹੜਾ 24 ਜਿਹੜਾ ਕਿਰਾਏ 'ਤੇ ਰਹਿ ਰਿਹਾ, ਇਹ ਮੇਰੀ ਕੋਠੀ 'ਚ ਰਹਿ ਰਹੀ ਹੈ, ਇਹ ਮੇਰੀ ਕੋਠੀ 'ਚ ਰਹਿ ਰਹੀ ਹੈ 2 ਸਾਲ ਤੋਂ।
ਨਹੀਂ, ਮੀਡੀਆ ਵੀ ਨਹੀਂ, ਪਤਨੀ ਵੀ ਤਾਂ ਤੁਹਾਡੀ ਓ ਆ, ਹੋਰ ਤਾਂ ਨਹੀਂ ਹੈਗੀ,
ਸਰ ਮੈਨੂੰ ਵੜਨ ਨਹੀਂ
60 ਲੱਖ,
ਪਤਨੀ ਵੀ ਤੁਹਾਡੀ ਆ।
ਦੇ ਰਹੀ, ਮੈਨੂੰ ਵੜਨ ਨਹੀਂ ਦੇ ਰਹੀ ਕੋਠੀ ਦੇ ਵਿੱਚ, ਮੈਨੂੰ ਵੜਨ ਨਹੀਂ ਦਿਆ 2 ਸਾਲ।
60 ਲੱਖ ਦਾ ਲੋਨ ਸੀ ਕਹਿੰਦੇ।
ਮੈਨੂੰ ਗਰਮ ਕੱਪੜੇ ਆਪਣੇ ਸਿਲੰਡਰ ਨਹੀਂ ਲੈਣ ਦਿਆ ਕੋਠੀ 'ਚੋਂ। 6 ਸਿਲੰਡਰ ਪਏ ਕੋਠੀ 'ਚ, ਮੈਨੂੰ 2 ਸਿਲੰਡਰ ਨਹੀਂ ਲੈਂਦੀ ਏ, ਮੈਨੂੰ ਹੀਟਰ ਨਹੀਂ ਲੈਂਦੀ ਹੈ ਸਰਦੀਆਂ ਵਾਸਤੇ।
ਉਲਟਾ ਉਹ ਕਹਿੰਦੀ ਹੈ ਕਿ ਮੈਨੂੰ ਵੀ ਘਰ ਤੋਂ ਬਾਹਰ ਕੱਢ ਰਿਹਾ।
ਸਰ ਉਹ ਫਿਰ ਤੁਸੀਂ ਹੁਣ ਕੋਰਟ ਦੇਖੋ ਜੀ, ਸਾਡਾ ਫੈਸਲਾ ਹੋ ਰਿਹਾ, ਸਾਡਾ ਸਮਝੌਤਾ ਹੋ ਰਿਹਾ।
ਸਰ, ਬੱਚੇ ਦਾ ਦੁੱਧ ਬੰਦ ਕੀਤਾ ਤੁਸੀਂ 2 ਮਹੀਨੇ ਦਾ। ਬੱਚੇ ਦਾ 2 ਮਹੀਨੇ ਦਾ ਦੁੱਧ ਬੰਦ ਕੀਤਾ ਗਿਆ ਜੀ।
ਮੈਂ ਕੋਈ ਦੁੱਧ ਚਾਲੂ ਹੀ ਨਹੀਂ ਕੀਤਾ ਜੀ, ਬੰਦ ਨਹੀਂ ਕੀਤਾ, ਨਾ ਮੈਂ ਚਾਲੂ ਕੀਤਾ ਨਾ ਮੈਂ।
ਪ੍ਰਾਪਰਟੀ ਦੀ ਜਿਹੜੀ ਸੀ, ਪ੍ਰਾਪਰਟੀ ਤੇ ਕਹਿੰਦੇ ਤੁਸੀਂ ਉਹ ਬੈਂਕ ਵੱਲੋਂ ਲੱਗ ਗਿਆ ਇਸ ਤੇ।
ਸਰ ਉਹ ਕੋਰਟ ਦੇਖੇਗੀ ਜੀ, ਕੋਰਟ ਦੇਖੇਗੀ ਸਰ, ਕੋਰਟ ਦੇਖੇਗੀ। ਸਾਡੀ ਗੱਲਬਾਤ ਚੱਲ ਰਹੀ ਹੈ, ਸਾਡੀ ਸੈਟਲਮੈਂਟ ਹੋ ਜਾਏਗੀ।